ਵੇ ਉੱਠ ਖੜ ਮਰ ਜਾਣਿਆ, ਬਾਪੂ ਜੀ ਆਏ ਨੇ ਅੱਜ ਫੇਰ। ਬਈ ਬੱਲਾ ਬੱਲਾ, ਸਤਿ ਸ੍ਰੀ ਅਕਾਲ ਬਾਪੂ ਜੀ। ਕੀ ਗੱਲ ਬਾਪੂ ਜੀ, ਉੱਤੇ ਸਿਸਟਮ ਚਾਲਾ ਕਿਵੇਂ ਚੱਲਦਾ? ਧਰਮ,ਰਾਜ ਨੇ ਕੋਈ ਰੱਚਾ ਰੁੱਚਾ ਨਹੀਂ ਪਾਇਆ ਹੁੰਦਾ ਪਤੰਦਰਾ, ਜਦੋਂ ਜੀ ਕਰਦਾ ਥੱਲੇ ਆ ਵੜਦਾ। ਓਏ ਉੱਠ ਖੜ ਸਾਲਿਆ ਗਦੂਤਾ, ਬਾਰਾਂ ਵਜੇ ਪਏ ਨੇ, ਹਲੇ ਤੱਕ ਤੂੰ ਮੰਜੇ ਤੇ ਪਿਆ। ਨਾਲੇ ਪਤੰਦਰਾ ਧਰਮ,ਰਾਜ ਨੇ ਤਾਂ ਐਤਕੀ ਮੈਨੂੰ ਆਪ ਭੇਜਿਆ, ਕਹਿੰਦਾ ਗੇੜਾ ਮਾਰਿਆ ਥੱਲੇ, ਹਾਲ ਸਾਲੇ ਮੰਦੇ ਬਹੁਤ ਕਰੀ ਬੈਠਾ। ਬਈ ਬੱਲਾ ਬੱਲਾ ਬਾਪੂ, ਸਾਰੀ ਖਬਰ ਤੇਰੇ ਕੋਲ ਉੱਪਰ ਜਦੀ ਪਹੁੰਚ ਜਾਂਦੀ ਆ। ਪਤੰਦਰਾ ਫੇਰ ਤਾਂ ਤੈਨੇ ਭਾਂਤੀ ਵਾਲੀ ਕਿੱਕਲੀ ਵੀ ਸੁਣੀ ਹੋਊ ਉੱਤੇ ਬਹਿ ਕੇ। ਓਏ ਤੈਨੂੰ ਕੀ ਪਤਾ ਗਦੂਤਾ ਸਾਲਿਆ, ਮੈਂ ਕਿੱਕਲੀ ਸੁਣ ਲਈ ਸੀ, ਤੇਰੇ ਵਾਲਾ ਕੰਮ ਨਹੀਂ, ਮੇਰਾ ਤਾਂ ਬਹੁਤ ਜ਼ੋਰ ਲੱਗ ਗਿਆ। ਮੈਂ ਤਾਂ ਬਠਿੰਡੇ ਲੋਕਾਂ ਦੇ ਸੁਪਨਿਆਂ 'ਚ ਜਾ ਜਾ ਕੇ ਉਹਨਾਂ ਨੂੰ ਦੱਸਿਆ ਵੀ ਬਠਿੰਡੇ ਵਾਲੀ ਸੀਟ ਆਪਾਂ ਜਿੱਤਣੀ ਆ।
Subscribe now and press the bell icon. Never miss an update.